ਪ੍ਰੇਜ਼ the Lord. ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੱਚਮੁੱਚ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਕਿਸੇ ਦਾ ਜਾਤ, ਧਰਮ, ਨਾਮ ਨਹੀਂ ਬਦਲਦੇ, ਉਹ ਜੀਵਨ ਬਦਲਦੇ ਨੇ। ਮੇਰੀ ਲਾਈਫ ਦੇ ਵਿੱਚ ਖੁਦਾਵੰਦ ਪ੍ਰਭੂ ਯੀਸ਼ੂ ਨਾਸਰੀ ਨੇ ਬਹੁਤ ਵੱਡਾ ਕੰਮ ਕੀਤਾ। ਜੋ ਕੰਮ ਕੀਤਾ, ਉਸ ਦੇ ਨਾਲ ਮੇਰਾ ਜੀਵਨ ਬਦਲਿਆ, ਕਿਉਂਕਿ ਜੋ ਮੇਰਾ ਪ੍ਰਭੂ ਯੀਸ਼ੂ ਮਸੀਹ ਤੋਂ ਜੋ ਮੇਰਾ ਪਹਿਲਾ ਜੀਵਨ ਸੀਗਾ, ਉਹ ਬਹੁਤ ਗੰਦਗੀ ਭਰਿਆ ਜੀਵਨ ਸੀ ਮੇਰਾ। ਪਾਪ 'ਚ, ਗੁਨਾਹਾਂ 'ਚ, ਨਸ਼ਿਆਂ 'ਚ, ਬਹੁਤ ਗੰਦਗੀ ਦੇ ਵਿੱਚ ਮੇਰਾ ਜੀਵਨ ਸੀਗਾ ਪ੍ਰਭੂ ਯੀਸ਼ੂ ਮਸੀਹ ਤੋਂ ਪਹਿਲਾਂ। 2018 ਦੇ ਵਿੱਚ ਜਦੋਂ ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ ਆਪਣੀ ਸਿਸਟਰ ਦੇ ਦੁਆਰਾ, ਕਿਉਂਕਿ ਉਹ ਪਰਮੇਸ਼ਰ ਦੇ ਵੱਲ ਜਾ ਚੁੱਕੇ ਸੀਗੇ ਅਤੇ ਉਹ ਚਰਚ ਜਾਂਦੇ ਸੀਗੇ, ਅਤੇ ਉਹਨਾਂ ਦੇ ਜ਼ਰੀਏ ਮੈਂ ਵੀ ਪਰਮੇਸ਼ਰ ਨੂੰ ਜਾਣਿਆ, ਉਹਨਾਂ ਦੀ ਹਜ਼ੂਰੀ ਜਾਣਾ ਸ਼ੁਰੂ ਕੀਤਾ। ਜਲੰਧਰ ਦੇ ਵਿੱਚ ਅਪੋਸਟਲ ਅੰਕੁਰ ਨਰੂਲਾ ਜੀ ਮਿਨਿਸਟਰੀ ਦੇ ਵਿੱਚ ਖੁਦਾਵੰਦ ਦੇ ਘਰ ਅਸੀਂ ਜਾਣਾ ਸ਼ੁਰੂ ਕੀਤਾ, ਮੈਂ ਔਰ ਮੇਰੀ ਸਿਸਟਰ ਨੇ, ਅਤੇ ਪ੍ਰਭੂ ਦੇ ਵੱਲ ਹਜ਼ੂਰੀ 'ਚ ਜਾਂਦੇ ਰਹੇ, ਉਹਦੇ ਵਚਨਾਂ ਨੂੰ ਸੁਣਦੇ ਗਏ। ਜਦੋਂ ਵਚਨ ਨੂੰ ਸੁਣਦੇ ਸੀਗੇ, ਸ਼ਾਂਤੀ ਮਿਲਦੀ ਸੀਗੀ, ਅਤੇ ਪਰ ਲਾਈਫ ਦੇ ਵਿੱਚ ਪਾਪ, ਗੁਨਾਹ, ਗਲਤੀਆਂ ਸੀਗੀਆਂ, ਅਤੇ ਜਿਨ੍ਹਾਂ 'ਚੋਂ ਅਸੀਂ ਨਿਕਲਣਾ ਚਾਹੁੰਦੇ ਸੀਗੇ, ਪਰਮੇਸ਼ਰ ਚਾਹੁੰਦਾ ਸੀ ਅਸੀਂ ਨਿਕਲੀਏ, ਪਰ ਉਹ ਅਜੇ ਸਮਾਂ ਨਹੀਂ ਸੀ ਆਇਆ ਜੋ ਪਰਮੇਸ਼ਰ ਨੇ ਸਾਨੂੰ ਇਹਨਾਂ ਪਾਪਾਂ ਗੁਨਾਹਾਂ ਦੇ ਵਿੱਚੋਂ ਕੱਢਣਾ ਸੀਗਾ, ਮੈਨੂੰ ਪਾਪਾਂ ਗੁਨਾਹਾਂ ਦੇ ਵਿੱਚੋਂ ਕੱਢਣਾ ਸੀਗਾ। ਅਤੇ ਮੈਂ ਹੌਲੀ ਹੌਲੀ ਪਰਮੇਸ਼ਰ ਦੇ ਵਿੱਚ ਵੱਧਦਾ ਗਿਆ, ਖੁਦਾਵੰਦ ਨੂੰ ਉਹਦੇ ਰਾਹਾਂ ਦੇ ਵਿੱਚ ਚੱਲਦਾ ਗਿਆ। ਕੁਝ ਗਲਤੀਆਂ ਕਰਦੇ ਗਏ, ਕੁਝ ਮਤਲਬ ਛੱਡਦੇ ਗਏ ਹੌਲੀ ਹੌਲੀ, ਅਤੇ ਪਰ ਫਿਰ ਵੀ ਮੈਂ ਉਹਨਾਂ ਪੂਰੀ ਤਰ੍ਹਾਂ ਪਾਪ ਗੁਨਾਹ ਦੇ ਵਿੱਚੋਂ ਨਹੀਂ ਨਿਕਲ ਪਾਇਆ, ਕਿਉਂਕਿ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੀ ਹਜੇ ਮੇਰੇ 'ਤੇ ਦਇਆ ਨਹੀਂ ਹੋਈ ਸੀਗੀ। ਉਹ ਕਰਨਾ ਚਾਹੁੰਦਾ ਸੀ, ਕਿਉਂਕਿ ਉਹ ਚਾਹੁੰਦਾ ਹੀ ਇਸੇ ਲਈ ਹੈ। ਉਹ ਕਹਿੰਦਾ, ਮੈਂ ਆਇਆ ਪਾਪੀਆਂ ਦੇ ਲਈ ਹਾਂ, ਪਾਪੀਆਂ ਨੂੰ ਮਾਫ਼ ਕਰਨ ਦੇ ਲਈ, ਉਹਨਾਂ ਨੂੰ ਸਾਫ਼ ਕਰਨ ਦੇ ਲਈ। ਅਤੇ ਮੈਂ ਪਾਪੀ ਸੀ, ਗੁਨਾਹਗਾਰ ਸੀ। ਔਰ ਪ੍ਰਭੂ ਯੀਸ਼ੂ ਮਸੀਹ ਦਾ ਵਚਨ ਇਹ ਵੀ ਕਹਿੰਦਾ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਇੰਨਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਸਾਨੂੰ ਦੇ ਦਿੱਤਾ ਕਿ ਜੋ ਕੋਈ ਇਸ 'ਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ, ਸਗੋਂ ਅਨੰਤ ਜੀਵਨ ਨੂੰ ਪਾਵੇ। ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਨ ਤੋਂ ਬਾਅਦ ਮੈਂ ਅਨੰਤ ਜੀਵਨ ਨੂੰ ਪਾਇਆ। ਜਦੋਂ ਪ੍ਰਭੂ ਦੇ ਵਿੱਚ ਮੈਂ ਆ ਗਿਆ ਸੀਗਾ, ਜਦੋਂ ਮੈਂ ਚੱਲਦਾ ਗਿਆ ਪ੍ਰਭੂ ਦੇ ਵਿੱਚ, ਉਸ ਤੋਂ ਬਾਅਦ ਮੇਰੀ ਲਾਈਫ 'ਤੇ ਇੱਦਾਂ ਦੀਆਂ ਮਤਲਬ ਚੀਜ਼ਾਂ ਆਈਆਂ, ਫਿਰ ਮੈਂ ਪਰਮੇਸ਼ਰ ਤੋਂ ਬੈਕ ਸਲਾਈਡ ਹੋ ਗਿਆ, ਪ੍ਰਭੂ ਤੋਂ ਦੂਰ ਹੋ ਗਿਆ। ਪਰ ਮੇਰੀ ਜੋ ਸਿਸਟਰ ਸੀਗੀ ਅਤੇ ਉਹ ਮਤਲਬ ਖੜ੍ਹੀ ਰਹੀ ਸੀ ਪਰਮੇਸ਼ਰ ਦੇ ਵਿੱਚ, ਕਿਉਂਕਿ ਖੁਦਾਵੰਦ ਦਾ ਵਚਨ ਪੂਰਾ ਹੋਇਆ ਔਰ ਹੋਣਾ ਸੀਗਾ ਕਿ ਪਰਮੇਸ਼ਰ ਦਾ ਵਚਨ ਕਹਿੰਦਾ, ਤੂੰ ਬਚ, ਤੇਰਾ ਘਰਾਨਾ ਬਚਾਇਆ ਜਾਏਗਾ। ਮੇਰੀ ਸਿਸਟਰ ਖੜ੍ਹੀ ਰਹੀ ਪਰਮੇਸ਼ਰ ਦੇ ਵਿੱਚ, ਉਹ ਖੁਦਾਵੰਦ ਦੇ ਵਿੱਚ ਵੱਧਦੀ ਗਈ, ਖੁਦਾਵੰਦ ਉਸ ਨੂੰ ਵਧਾਉਂਦਾ ਗਿਆ ਅਤੇ ਉਹ ਮੇਰੇ ਲਈ ਵੀ ਦੁਆਵਾਂ ਕਰਦੀ ਗਈ। ਮੈਂ ਚੰਡੀਗੜ੍ਹ ਦੇ ਵਿੱਚ ਜੋਬ ਕਰਦਾ ਸੀਗਾ ਉਸ ਟਾਈਮ, ਅਤੇ ਮੈਂ ਪ੍ਰਭੂ ਤੋਂ ਦੂਰ ਹੋ ਚੁੱਕਾ ਸੀਗਾ, ਅਤੇ ਪਰ ਉਹਨਾਂ ਨਸ਼ਿਆਂ ਦੇ ਹਾਲਤ ਦੇ ਵਿੱਚ, ਪਾਪ, ਗੰਦਗੀ, ਹਰ ਇੱਕ ਚੀਜ਼, ਗੰਦਾ ਬੋਲਣਾ, ਗੰਦਾ ਦੇਖਣਾ, ਹਰ ਇੱਕ ਚੀਜ਼ ਮੇਰੀ ਲਾਈਫ ਦੇ ਵਿੱਚ ਸੀ। ਉਸ ਤੋਂ ਪਹਿਲਾਂ ਵੀ ਮੇਰੇ ਲਾਈਫ ਦੇ ਵਿੱਚ ਬਹੁਤ ਪਾਪ ਗੁਨਾਹ ਸੀ ਪ੍ਰਭੂ ਯੀਸ਼ੂ ਮਸੀਹ ਆਉਣ ਤੋਂ ਪਹਿਲਾਂ ਵੀ।
ਅਤੇ ਜਦੋਂ ਪ੍ਰਭੂ ਦੇ ਵਿੱਚੋਂ ਮੈਂ ਪ੍ਰਭੂ ਤੋਂ ਦੂਰ ਹੋ ਗਿਆ, ਉਸ ਤੋਂ ਬਾਅਦ ਮੇਰੀ ਸਿਸਟਰ ਮੇਰੇ ਲਈ ਦੁਆਵਾਂ ਕਰਦੀ ਸੀਗੀ। ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗਣਾ ਕਿ ਮੈਂ ਡਰਿੰਕ ਕੀਤੀ ਹੈ, ਮੇਰੀ ਸਿਸਟਰ ਨੂੰ ਦੱਸਣਾ ਫੋਨ ਕਰਕੇ ਕਿ ਤੇਰਾ ਬ੍ਰਦਰ ਇੱਦਾਂ ਮਤਲਬ ਡਰਿੰਕ ਕੀਤੀ ਹੈ, ਉਹ ਇੱਦਾਂ ਅੱਜ ਡਿੱਗਿਆ ਇੱਦਾਂ। ਪਰ ਇਹ ਚੀਜ਼ਾਂ ਦਾ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਰਿਸ਼ਤੇਦਾਰ ਫੋਨ ਕਰਕੇ ਦੱਸਦੇ ਸੀ। ਇਹ ਮੇਰੀ ਸਿਸਟਰ ਨੇ ਮੈਨੂੰ ਬਾਅਦ ਦੇ ਵਿੱਚ ਦੱਸਿਆ ਕਿ ਇੱਦਾਂ ਮੈਨੂੰ ਫੋਨ ਆਉਂਦੇ ਸੀਗੇ। ਅਤੇ ਸੱਚੀ ਮੇਰੀ ਹਾਲਤ, ਮੇਰੀ ਲਾਈਫ ਬਹੁਤ ਖਰਾਬ ਸੀਗੀ। ਮੈਂ ਬਹੁਤ ਜ਼ਿਆਦਾ ਨਸ਼ਿਆਂ 'ਚ ਸੀ, ਦਾਰੂ ਮੈਂ ਦਿਨ ਰਾਤ ਕੰਮ 'ਤੇ ਵੀ ਆਪਣੇ ਪੀਂਦਾ ਸੀਗਾ। ਕੂਲੀ ਜਿੱਥੇ ਮਤਲਬ ਯਾਰ ਦੋਸਤਾਂ ਦੇ ਵਿੱਚ ਬਹਿਣਾ, ਸੰਗਤੀ ਵੀ ਬੁਰੀ ਸੀਗੀ। ਜਿੱਥੇ ਉਹਨਾਂ ਨੇ ਸਿਗਰਟ ਪੀਣੀ ਜਾਂ ਕੁਛ ਵੀ ਕਰਨਾ ਤਾਂ ਮੈਂ ਵੀ ਉਹਨਾਂ ਨੂੰ ਕਹਿਣਾ ਕਿ ਮੈਨੂੰ ਵੀ ਮਤਲਬ ਕਿ ਉਹ ਚੀਜ਼ ਕਰਨ ਨੂੰ ਦਿਓ। ਜੇ ਉਹਨਾਂ ਨੇ ਸਿਗਰਟ ਪੀਣੀ ਮੈਂ ਵੀ ਪੀਣੀ, ਜੋ ਭੰਗ ਵਾਲੀ ਪੀਂਦੇ ਸੀ ਮੈਂ ਵੀ ਪੀਂਦਾ ਸੀਗਾ। ਇਹ ਚੀਜ਼ਾਂ ਦਾ ਮੈਨੂੰ ਪਤਾ ਸੀਗਾ, ਇਹ ਬਾਅਦ 'ਚੋਂ ਮੈਂ ਸ਼ੇਅਰ ਕੀਤੀਆਂ। ਅਤੇ ਬਹੁਤ ਲਾਈਫ ਖਰਾਬ ਸੀ। ਜਦੋਂ ਮੈਂ ਦਾਰੂ ਪੀ ਕੇ ਡਿੱਗਿਆ ਹੋਣਾ, ਮੇਰੀ ਪੱਗ ਕਿਤੇ ਹੋਣੀ ਅਤੇ ਕਈ ਵਾਰੀ ਮੈਨੂੰ ਘਰ ਮਤਲਬ ਕਿ ਚੱਕਣਾ ਲੋਕਾਂ ਨੇ, ਛੱਡ ਕੇ ਆਉਣਾ। ਅਤੇ ਜਿੱਥੇ ਮੈਂ ਰੂਮ ਦੇ ਵਿੱਚ ਰਹਿੰਦਾ ਸੀਗਾ, ਉਸ 'ਤੇ ਮੇਰਾ ਫਰੈਂਡ ਵੀ ਸੀਗਾ ਇੱਕ, ਉਹਨੇ ਵੀ ਮੈਨੂੰ ਕਹਿਣਾ ਕਿ ਤੇਰੀ ਹਾਲਤ ਮਤਲਬ ਕਿ ਤੂੰ ਰਾਤ ਸ਼ਰਾਬ ਪੀ ਕੇ ਡਿੱਗਿਆ ਪਿਆ ਸੀਗਾ, ਤੈਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਅਤੇ ਮੈਂ ਸ਼ਰਮਿੰਦਾ ਵੀ ਹੋਣਾ ਉਸ ਚੀਜ਼ ਨੂੰ ਸੁਣ ਕੇ। ਅਤੇ ਪਰਮੇਸ਼ਰ ਦੇ ਅੱਗੇ ਰੱਖਦਾ ਵੀ ਸੀਗਾ, ਪ੍ਰਭੂ ਨੂੰ ਕਹਿੰਦਾ ਵੀ ਸੀਗਾ ਕਿ ਪ੍ਰਭੂ ਮੈਂ ਸੁਣਿਆ ਤੂੰ ਸੱਚਮੁੱਚ ਜਿੰਦਾ, ਕਿ ਮੇਰੇ 'ਤੇ ਦਇਆ ਕਰ। ਪ੍ਰਭੂ ਨੂੰ ਮੈਂ ਪੁਕਾਰਦਾ ਵੀ ਸੀਗਾ। ਪਰ ਜਦੋਂ ਪਰਮੇਸ਼ਰ ਫਿਰ ਦਇਆ ਕਰਦਾ ਨਾ, ਉਹ ਸੱਚਮੁੱਚ ਬਹੁਤ ਮਿਹਰਬਾਨ ਹੈ, ਉਹ ਸਰਬ ਸ਼ਕਤੀਮਾਨ ਹੈ, ਉਹ ਡਿੱਗਿਆਂ ਨੂੰ ਉਠਾਉਣ ਵਾਲਾ ਹੈ। ਸੱਚਮੁੱਚ ਪ੍ਰਭੂ ਨੇ ਮੈਨੂੰ ਡਿੱਗੇ ਨੂੰ ਉਠਾਇਆ, ਉਸਨੇ ਮੇਰੇ 'ਤੇ ਦਇਆ ਕੀਤੀ। 2022 ਦੇ ਵਿੱਚ ਮੈਂ ਆਪਣੇ ਕੰਮ ਦੇ ਵਿੱਚ ਹੀ ਰੁੱਝਿਆ ਹੋਇਆ ਸੀਗਾ। ਇੱਕ ਐਸਾ ਸਮਾਂ ਆਇਆ ਜਦੋਂ ਪ੍ਰਭੂ ਯਿਸ਼ੂ ਮਸੀਹ ਨੇ ਮੇਰੇ 'ਤੇ ਦਇਆ ਕੀਤੀ ਅਤੇ ਮੈਂ ਆਪਣਾ ਕੰਮ 'ਚ ਬਿਜੀ ਸੀਗਾ। ਖੁਦਾਵੰਦ ਦਾ ਪਤਾ ਨਹੀਂ ਆਤਮਾ ਮੈਨੂੰ ਛੂਹਿਆ, ਮੇਰੀ ਲਾਈਫ ਦੇ ਵਿੱਚ ਇੱਦਾਂ ਦਾ ਚੀਜ਼ ਆਈ ਕਿ ਜਿਹੜੇ ਮੈਨੂੰ ਪਰਮੇਸ਼ਰ ਦੇ ਵਿੱਚ ਲੈ ਕੇ ਜਾਣਾ ਚਾਹੁੰਦੀ ਸੀਗੀ। ਅਤੇ ਮੈਂ ਚਲੋ ਉਸ ਟਾਈਮ ਦੁਆ ਪ੍ਰਾਰਥਨਾ ਕਰਵਾਈ ਆਪਣੀ ਸਿਸਟਰ ਕੋਲ ਵੀ, ਉਹਨੂੰ ਵੀ ਦੱਸਿਆ। ਪਤਾ ਨਹੀਂ ਮੈਨੂੰ ਕੀ ਹੋਇਆ ਉਸ ਟਾਈਮ, ਮੈਂ ਆਤਮਾ ਦੇ ਨਾਲ ਭਰ ਚੁੱਕਾ ਸੀ, ਮੇਰੀ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀਗੇ, ਮੈਂ ਬਹੁਤ ਰੋ ਰਿਹਾ ਸੀਗਾ। ਅਤੇ ਮੈਂ ਆਪਣੀ ਸਿਸਟਰ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਨਾ ਬਹੁਤ ਰੋਣਾ ਆ ਰਿਹਾ, ਪਰ ਮੇਰਾ ਦਿਲ ਕਰੀ ਜਾਂਦਾ ਪਿਆ ਕਿ ਮੈਂ ਮਰ ਜਾਵਾਂ ਹੁਣ, ਸੁਸਾਈਡ ਕਰ ਲਵਾਂ। ਅਤੇ ਮੇਰੀ ਸਿਸਟਰ ਨੇ ਕਿਹਾ ਨਹੀਂ ਤੂੰ ਕੋਈ ਨਹੀਂ, ਮੈਂ ਦੁਆ ਪ੍ਰਾਰਥਨਾ ਕਰਦੀ। ਇੱਕ ਸਿਸਟਰ ਸੀ, ਉਹਨਾਂ ਤੋਂ ਵੀ ਦੁਆ ਪ੍ਰਾਰਥਨਾ ਕਰਵਾਈ ਸੀਗੀ। ਅਤੇ ਕਿਤੇ ਨਾ ਕਿਤੇ ਮੈਂ ਨਾ ਅਪੋਸਟਲ ਅੰਕੁਰ ਨਰੂਲਾ ਜੀ ਉਹਨਾਂ ਨੂੰ ਵੀ ਸੁਣਦਾ ਰਹਿੰਦਾ ਸੀਗਾ। ਨਸ਼ਿਆਂ 'ਚ ਸੀਗਾ, ਇਹ ਨਹੀਂ ਕਿ ਮੈਂ ਪਾਪ ਗੁਨਾਹ ਦੇ ਵਿੱਚ ਸੀ, ਫਿਰ ਵੀ ਉਹਨਾਂ ਦੇ ਵਚਨਾਂ ਨੂੰ ਸੁਣੀ ਜਾਣਾ, ਕਿਉਂਕਿ ਪ੍ਰਭੂ ਚਾਹੁੰਦਾ ਸੀਗਾ, ਉਹ ਛੁਡਾਉਣਾ ਚਾਹੁੰਦਾ ਸੀ, ਹੈ ਨਾ। ਅਤੇ ਮਤਲਬ ਫਿਰ ਮੈਂ ਵਚਨਾਂ ਨੂੰ ਵੀ ਸੁਣਦਾ ਗਿਆ, ਪਤਾ ਜਦੋਂ ਉਹਨਾਂ ਨੇ ਵਚਨ ਹੁੰਦਾ ਸੀ, ਹੈ ਨਾ। ਅਤੇ ਮਤਲਬ ਫਿਰ ਮੈਂ ਵਚਨਾਂ ਨੂੰ ਵੀ ਸੁਣਦਾ ਗਿਆ, ਪਤਾ ਜਦੋਂ ਉਹਨਾਂ ਨੇ ਵਚਨ ਬੋਲਣੇ ਕਿ ਤੁਸੀਂ ਨਸ਼ੇ ਦੀ ਆਤਮਾ ਤੁਹਾਨੂੰ ਛੱਡ ਕੇ ਜਾ ਰਹੀ, ਉਹ ਵੀ ਰਿਸੀਵ ਕਰਦਾ ਸੀ ਆਮੀਨ ਬੋਲ ਕੇ। ਅਤੇ ਇਹ ਨਹੀਂ ਮੈਨੂੰ ਪਤਾ ਕਿਹੜਾ ਵਚਨ ਕਿਸ ਚੀਜ਼ ਨੇ ਮੈਨੂੰ ਛੂਹਿਆ, ਪ੍ਰਭੂ ਨੇ ਮੇਰੇ 'ਤੇ ਦਇਆ ਕੀਤੀ ਅਤੇ ਪ੍ਰਭੂ ਨੇ ਇੰਨੀ ਦਇਆ ਕੀਤੀ ਕਿ ਮੈਨੂੰ ਅੱਜ ਪਰਮੇਸ਼ਰ ਦੇ ਵਿੱਚ 3 ਸਾਲ ਹੋ ਚੁੱਕੇ ਆ।
ਤੇ ਪ੍ਰਭੂ ਨੇ ਮੈਨੂੰ ਪੂਰੀ ਤਰ੍ਹਾਂ ਆਜ਼ਾਦ ਕਰ ਦਿੱਤਾ ਨਸ਼ਿਆਂ ਦੇ ਵਿੱਚੋਂ, ਉਸ ਗੰਦਗੀ ਦੇ ਵਿੱਚੋਂ ਕੱਢ ਦਿੱਤਾ ਮੈਨੂੰ, ਜੋ ਮੈਂ ਚੀਜ਼ ਛੱਡ ਨਹੀਂ ਪਾ ਰਿਹਾ ਸੀਗਾ। ਜੋ ਮੈਂ ਡਰਿੰਕ ਕਰਦਾ ਸੀ, ਮੈਂ 2 ਦਿਨ 4 ਦਿਨ ਛੱਡਦਾ ਸੀਗਾ ਤੇ ਫਿਰ ਮੈਂ ਪੀਣੀ ਸ਼ੁਰੂ ਕਰ ਦਿੰਦਾ ਸੀਗਾ। ਹਰ ਇੱਕ ਚੀਜ਼ ਅੰਦਰੋਂ ਛੱਡਣਾ ਵੀ ਚਾਹੁੰਦਾ ਸੀਗਾ, ਪਰ ਅੱਜ ਮੈਨੂੰ 3 ਸਾਲ ਹੋ ਗਏ, ਮੈਨੂੰ ਕੋਈ ਨਸ਼ੇ ਦੀ ਤੋੜ ਨਹੀਂ, ਕੋਈ ਮੇਰੇ ਅੰਦਰ ਗਲਤ ਕੰਮ ਨਹੀਂ, ਨਾ ਗਾਲਾਂ ਗੰਦੀਆਂ ਕੱਢਣੀਆਂ, ਨਾ ਕੋਈ ਗਲਤ ਕੰਮ। ਪ੍ਰਭੂ ਯਿਸ਼ੂ ਮਸੀਹ ਨੇ ਬਹੁਤ ਦਇਆ ਕੀਤੀ ਮੇਰੀ। ਇਹਦੇ ਪਿੱਛੇ ਮੇਰੀ ਸਿਸਟਰ ਜੋ ਅੱਜ ਪਰਮੇਸ਼ਰ ਦੀ ਸੇਵਾ ਨੂੰ ਕਰ ਰਹੀ ਹੈ, ਖੁਦਾਵੰਦ ਨੇ ਉਸ ਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰ ਰਿਹਾ ਤੇ ਉਹ ਉਸ ਦੀ ਦੁਆਵਾਂ ਸਦਕੇ ਹੀ ਜੋ ਉਸਨੇ ਕੀਤੀਆਂ ਮੈਂ ਬਚਿਆ। ਖੁਦਾਵੰਦ ਪ੍ਰਭੂ ਯਿਸ਼ੂ ਮਸੀਹ ਨੇ ਮੇਰੇ 'ਤੇ ਦਇਆ ਕੀਤੀ ਹੈ, ਉਸਨੇ ਮੈਨੂੰ ਫਿਰ ਤੋਂ ਦੁਬਾਰਾ ਖੜ੍ਹਿਆ ਕੀਤਾ, ਡਿੱਗਿਆਂ ਨੂੰ ਉਠਾਇਆ ਮੈਨੂੰ, ਕਿਉਂਕਿ ਪ੍ਰਭੂ ਕਹਿੰਦਾ ਮੈਂ ਡਿੱਗਿਆਂ ਨੂੰ ਉਠਾਉਣ ਵਾਲਾ ਹਾਂ। ਤੇ ਪ੍ਰਭੂ ਯਿਸ਼ੂ ਮਸੀਹ ਸੱਚਮੁੱਚ ਮਿਹਰਬਾਨ ਹੈ। ਜੋ ਮੇਰੇ ਭੈਣ ਭਰਾ ਜਿੰਨੇ ਵੀ ਪ੍ਰਭੂ ਤੋਂ ਦੂਰ ਨੇ, ਜੇ ਤੁਹਾਨੂੰ ਲੱਗਦਾ ਕਿ ਪਰਮੇਸ਼ਰ ਸਾਡੇ ਨਾਲ ਨਹੀਂ ਹੈ, ਇਹ ਕਦੇ ਵੀ ਨਾ ਸੋਚਿਓ, ਪਰਮੇਸ਼ਰ ਹਮੇਸ਼ਾ ਸਾਡੇ ਨਾਲ ਹੈ, ਉਸ ਹਰ ਟਾਈਮ ਸਾਡੇ ਨਾਲ, ਉਹ ਸਾਨੂੰ ਡਿੱਗਿਆਂ ਨੂੰ ਉਠਾਉਣ ਵਾਲਾ ਪਰਮੇਸ਼ਰ ਹੈ। ਸੱਚਮੁੱਚ ਮੈਂ ਜਾਣ ਚੁੱਕਾ ਕਿ ਪ੍ਰਭੂ ਯਿਸ਼ੂ ਮਸੀਹ ਹੀ ਜ਼ਿੰਦਾ ਖੁਦਾ ਹੈ, ਜੋ ਕਹਿੰਦਾ ਮੈਂ ਹੀ ਆਦਿ ਹਾਂ, ਮੈਂ ਹੀ ਅੰਤ ਹਾਂ। ਉਹ ਸੱਚਮੁੱਚ ਪਰਮੇਸ਼ਰ ਬਹੁਤ ਮਹਾਨ ਹੈ। ਜਿੰਨੇ ਵੀ ਮੇਰੇ ਭੈਣ ਭਰਾ ਇਸ ਟੈਸਟਮਨੀ ਨੂੰ ਸੁਣਨਗੇ ਜਾਂ ਇਸ ਆਵਾਜ਼ ਨੂੰ ਸੁਣਨਗੇ, ਖੁਦਾਵੰਦ ਇੱਕ ਇੱਕ ਜਨ ਤੇ ਤੁਹਾਡੇ ਤੇ ਦਇਆ ਕਰੇ ਖੁਦਾਵੰਦ ਪ੍ਰਭੂ ਯਿਸ਼ੂ ਨਾਸਰੀ। ਜਿਵੇਂ ਮੇਰੀ ਲਾਈਫ ਨੂੰ ਖੁਦਾਵੰਦ ਨੇ ਬਦਲਿਆ, ਤੁਹਾਡੀ ਨੂੰ ਵੀ ਬਦਲੇ ਔਰ ਬਦਲੇਗਾ। ਪਰਮੇਸ਼ਰ ਬਹੁਤ ਮਹਾਨ ਹੈ। ਖੁਦਾਵੰਦ ਦੇ ਕੋਲ ਆਓ, ਉਸ ਦੀ ਹਜ਼ੂਰੀ ਤੇ ਜਾਓ। ਪ੍ਰਭੂ ਬਹੁਤ ਮਹਾਨ ਹੈ, ਉਹ ਡਿੱਗਿਆਂ ਨੂੰ ਉਠਾਉਣ ਵਾਲਾ ਪਰਮੇਸ਼ਰ ਹੈ, ਕਿਉਂਕਿ ਖੁਦਾਵੰਦ ਕਹਿੰਦਾ ਮੈਂ ਆਇਆ ਹੀ ਪਾਪੀਆਂ ਦੇ ਲਈ ਹਾਂ, ਮੈਂ ਪਾਪੀਆਂ ਦੇ ਲਈ, ਤੁੱਛਾਂ ਦੇ ਲਈ, ਜਿਨ੍ਹਾਂ ਨੂੰ ਲੋਕ ਤੁੱਛ ਪਾਪੀ ਕਹਿੰਦੇ ਨੇ, ਨਸ਼ੇੜੀ ਕਹਿਣਗੇ ਕਈਆਂ ਨੂੰ, ਹੈ ਨਾ, ਤੇ ਪ੍ਰਭੂ ਆਇਆ ਉਹਨਾਂ ਦੇ ਲਈ, ਉਹਨਾਂ ਨੂੰ ਉਠਾਉਣ ਦੇ ਵਾਸਤੇ। ਅੱਜ ਪਰਮੇਸ਼ਰ ਨੇ ਦਇਆ ਕੀਤੀ। ਅੱਜ ਮੈਂ ਪ੍ਰਭੂ ਦੇ ਅਨੁਗ੍ਰਹਿ ਦੇ ਨਾਲ, ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ ਮੈਂ ਲੋਕਾਂ ਨੂੰ ਦੱਸਦਾ, ਆਪਣੀ ਟੈਸਟਮਨੀ ਦਿੰਦਾ। ਅੱਜ ਪਰਮੇਸ਼ਰ ਜੋ ਮੇਰੀ ਸਿਸਟਰ ਅੱਜ ਸੇਵਕਾਈ ਕਰ ਰਹੀ ਹੈ, ਇਸ ਪ੍ਰਭੂ ਉਹਨਾਂ ਨੂੰ ਇਸਤੇਮਾਲ ਕਰ ਰਿਹਾ ਤੇ ਮੈਨੂੰ ਵੀ ਇਸਤੇਮਾਲ ਕਰ ਰਿਹਾ ਗਵਾਹੀ ਦੇਣ ਦੇ ਵਿੱਚ। ਜਿੱਥੇ ਵੀ ਮੈਂ ਬੰਦਗੀ ਨੂੰ ਹੁੰਦੀ ਹੈ, ਮੈਂ ਉੱਥੇ ਆਪਣੀ ਗਵਾਹੀ ਨੂੰ ਦੇਣ ਜਾਂਦਾ ਕਿ ਪਰਮੇਸ਼ਰ ਨੇ ਮੈਨੂੰ ਇਸਤੇਮਾਲ ਕਰ ਰਿਹਾ ਪ੍ਰਭੂ ਆਪਣੀ ਮਹਿਮਾ ਦੇ ਲਈ, ਔਰ ਮੈਨੂੰ ਹਮੇਸ਼ਾ ਕਰਦਾ ਰਹੇ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਇਸ ਨਵੀਂ ਜ਼ਿੰਦਗੀ ਦੇ ਲਈ, ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਗਵਾਹੀ ਨੂੰ ਤੁਹਾਡੇ ਅੱਗੇ ਰੱਖਿਆ, ਧੰਨਵਾਦ ਕਰਦਾ ਖੁਦਾ ਜ਼ਿੰਦਾ ਖੁਦਾ ਪਰਮੇਸ਼ਰ ਦਾ। ਸਾਰੀ ਆਦਰ ਮਹਿਮਾ, ਸਾਰਾ ਜਲਾਲ ਪ੍ਰਭੂ ਯਿਸ਼ੂ ਮਸੀਹ ਨੂੰ ਦਿੰਦਾ ਹਾਂ ਔਰ ਪ੍ਰਭੂ ਦੇ ਅੱਗੇ ਹੀ ਸਿਰ ਨੂੰ ਝੁਕਾਉਂਦਾ ਔਰ ਝੁਕਾਉਂਦਾ ਰਵਾਂਗਾ। ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦੇ ਵਿੱਚ ਮੈਂ ਮੰਗਦਾ, ਆਮੀਨ, ਆਮੀਨ। Thank you Jesus, thank you Jesus. ਸਾਰਿਆਂ ਨੂੰ ਜੈ ਮਸੀਹ ਦੀ ਮੇਰੇ ਵੱਲੋਂ। God bless you all.